ਜਿਹੜੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ ਪਿੰਡ ਕੁਰੰਗਾਂਵਾਲੀ ਤੋਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਜਿੱਥੇ ਕਿ ਦੋ ਭਰਾਵਾਂ ਦੀ ਕਣਕ ਹੈ ਜਿਹੜੀ ਉਹ ਕਿਸੇ ਸ਼ਾਰਟ ਸਰਕਟ ਨਾਲ ਲੱਗਣ ਕਰਕੇ ਕੋਈ ਜਾਂ ਕਿਸੇ ਅਣਗਹਿਲੀ ਕਰਕੇ ਲੱਗਣ ਨਾਲ 4 ਕਿੱਲੇ ਕਣਕ ਜਿਹੜੀ ਸੜ ਚੁੱਕੀ ਹੈ, ਬਿਲਕੁਲ ਰਾਖ ਹੋ ਗਈ ਤੇ ਕੁਝ ਵੀ ਨਹੀਂ ਬਚਿਆ ਵਿਚਾਰਿਆਂ ਦਾ। 3 ਕਿੱਲੇ ਕਣਕ ਕੁਲਵਿੰਦਰ ਸਿੰਘ ਮੇਜਰ ਸਿੰਘ ਦੀ ਸੀ ਤੇ 1 ਕਿੱਲਾ ਕਣਕ ਗੁਰਜੀਤ ਸਿੰਘ ਨਛੱਤਰ ਸਿੰਘ, ਜੋ ਕਿ ਕੁਰੰਗਾਂਵਾਲੀ ਪਿੰਡ ਤੋਂ, ਉਹਨਾਂ ਦੀ ਸੀ। ਬਹੁਤ ਨੁਕਸਾਨ ਹੋਇਆ ਹੈ, ਕਿਉਂਕਿ ਇਸ ਟਾਈਮ ਤੇ ਜ਼ਿਮੀਂਦਾਰ ਨੂੰ ਜਾਂ ਕਿਸਾਨ ਨੂੰ ਆਪਣੀ ਜਿਹੜੀ ਫਸਲ ਹੈ ਉਹਦਾ ਬਹੁਤ ਇੰਤਜ਼ਾਰ ਹੁੰਦਾ ਹੈ ਕਿ ਅਸੀਂ ਆਪਣੀ ਫਸਲ ਨੂੰ ਵੱਢਾਂਗੇ ਜਾਂ ਕੋਈ ਜਿਸ ਤਰ੍ਹਾਂ ਦੇ ਕੰਮਕਾਜ ਅੱਜ ਕੱਲ੍ਹ ਘਰਾਂ ਦੇ ਵਿੱਚ ਹੁੰਦੇ ਨੇ, ਅਸੀਂ ਕਰਨੇ ਹੁੰਦੇ ਨੇ। ਬਹੁਤ ਮਾੜੀ ਗੱਲ ਹੋਈ ਹੈ, ਬਹੁਤ ਹੀ ਮਾੜਾ ਹਾਦਸਾ। ਮੌਕੇ ਤੇ ਰੋੜੀ ਥਾਣਾ ਪ੍ਰਭਾਰੀ SHO ਜਨਕ ਸਿੰਘ ਪਹੁੰਚੇ ਆਪਣੀ ਟੀਮ ਦੇ ਨਾਲ ਤੇ ਪਿੰਡ ਵਾਲਿਆਂ ਨੇ ਬਹੁਤ ਮੁਸ਼ੱਕਤ ਕੀਤੀ, ਬਹੁਤ ਮਿਹਨਤ ਕਰਕੇ ਅੱਗ ਤੇ ਕਾਬੂ ਪਾ ਲਿਆ ਸੀ। ਜਿਹੜੀ ਫਾਇਰ ਬ੍ਰਿਗੇਡ ਹੈ ਉਹ ਕਾਫੀ ਟਾਈਮ ਬਾਅਦ ਪਹੁੰਚੀ ਤੇ ਪ੍ਰਸ਼ਾਸਨ ਨੂੰ ਚਾਹੀਦਾ ਕਿ ਜਿਹੜੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਉਹ ਵੱਧ ਤੋਂ ਵੱਧ ਇਸ ਸੀਜ਼ਨ ਦੇ ਵਿੱਚ ਅਲਰਟ ਰਹਿਣ, ਤਾਂ ਜੋ ਸਮਾਂ ਰਹਿੰਦੇ, ਟਾਈਮ ਰਹਿੰਦੇ ਕਿਸੇ ਐਸੀ ਅਣਹੋਣੀ ਘਟਨਾ ਤੋਂ ਬਚਿਆ ਜਾ ਸਕੇ। ਤਾਂ ਕਿਸਾਨ ਵੀਰਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ 2-4 ਦਿਨ ਚੰਗੀ ਤਰ੍ਹਾਂ ਨਿਗਾਹ ਰੱਖਣ, ਰਾਖੀ ਰੱਖਣ, ਕੋਈ ਇਸ ਤਰ੍ਹਾਂ ਦੀ ਘਟਨਾ, ਅਣਹੋਣੀ ਘਟਨਾ ਜਿਹੜੀ ਹੈ ਨਾ ਵਾਪਰੇ। ਧੰਨਵਾਦ ਜੀ।